ਆ ਪੀਲੀ ਜਿਹੀ ਲਾ ਕੇ ਦੇਖ ਵੀਰੇ।
ਉਹ ਉਹ ਤਾਂ ਹਾਂ ਮੈਚਿੰਗ ਨਹੀਂ ਕਰ ਕੋਈ ਟਰੈਕਟਰ ਨਾਲ।
ਹਾਂ ਆਪਾਂ
ਹਰੀਆਂ ਹਰੀਆਂ ਜਾਂ ਪੀਲੀਆਂ ਦੇ ਕੇ ਜੌਂਡੀਅਰ ਨਾਲ ਦੀਆਂ।
ਲੱਗਦੀ ਨੇ।
ਲੈ ਇਧਰ ਨੂੰ ਮੇਰੇ ਕੰਨੀ ਨੂੰ ਕਰ। ਦੇਖ ਲੈ ਫਿਰ ਜੇ ਕੋਈ ਲੈਣੀ ਆ।
ਨਹੀਂ ਨਹੀਂ
ਉਹ ਐਨਕ ਲੈਣੀ ਆ। ਦੇਖ ਕਿੰਨੇ ਘੈਂਟ ਘੈਂਟ ਰਿਹਾ ਉਹਦੇ ਪੀੜੀ ਜੀ ਦੇਖ।
ਹਾਂ
ਸੌ ਦੀਆਂ ਤਿੰਨ ਨੇ ਬਾਈ ਕਹਿੰਦਾ।
ਓਏ ਹਾਏ ਓਏ, ਆ ਵੀ ਦਰ ਸੁਣ ਤੰਨ ਦਾ ਬੰਬੀ ਨੇ ਪੂਰੇ।
ਬੜਾ ਘੈਂਟ ਲੱਗੇਗਾ। ਲੈ ਤਾਂ ਲਾਟਰੀ ਲਾਦਾ ਓਏ,
ਸਿਰਾ ਹੀ ਬਹੁਤ ਲੱਗਦਾ ਘਰ ਦੇ।
ਤਾਂ ਲਾਟਰੀ ਲਾਦਾ।
ਲਾ ਕੇ ਦੇਖ ਯਾਰ।
ਬੱਚਾ ਬੱਚਾ ਕਰਦਾ ਏ ਮਾਣ ਜੱਟ ਤੇ।
ਹੋਰ ਵੀਰੇ, ਕਮਰਾ ਐਨ ਪੂਰਾ। ਪਹਿਲਾਂ ਅੱਧਾ ਘੰਟਾ ਲਾਈਨ 'ਚ ਖੜੇ ਸੀ ਕਮਰਾ ਲੈਣ ਲਈ।
ਉੱਪਰ ਨੂੰ ਜਾਣਾ ਸੀਗਾ, ਇੱਧਰ ਥੱਲੇ ਨੂੰ ਜਾਣਾ ਗਾ।
ਬੋਲੋ।
ਚਲੋ ਇੱਥੇ ਲੈ ਜਾਣਾ, ਸੱਤ ਜਣੇ ਆ।
ਖੋਲਤਾ ਜਾਣ ਦੋ, ਕਾਹਲੀ ਕਦੋਂ ਕਰਦੇ ਹੋ?
ਉਹ ਸਨੀ ਹੋਣੀ ਆ ਗਏ, ਆ ਗਏ ਵੇਲੀ ਵਾਰੀ ਆਇਆ ਬਾਈ ਆਇਓ ਆਇਓ ਆਇਓ।
ਸੱਤ ਸੌ ਤੱਕ ਸੱਤ।
ਕਿੰਨੇ ਨੇ ਆ?
ਮੰਮੀ ਡਰ ਬਾਈ।
ਮੋਟਾ ਰਹਿ ਗਿਆ ਆਇਓ ਮਾਤਾ ਜੀ, ਮਾਤਾ ਜੀ।
ਆਂਟੀ ਗਾਹਲੇ ਕਿਹੜੇ ਆ ਜਾਓ।
ਔਖੇ ਹੋ ਚੱਕਰ ਪੈ ਨਾ ਜਾਵੇ।
ਚਲੋ ਆ ਜਾਓ ਫਿਰ, ਦੇਖੀ ਜਾਊਗਾ। ਹਾਂਜੀ।
ਥੱਲੇ ਜਾਊ ਪਹਿਲਾਂ, ਥੱਲੇ ਹੀ।
ਨਹੀਂ ਨਹੀਂ, ਦੂਜੇ ਨੰਬਰ
ਥੱਲੇ ਜਾਊ ਮਾਤਾ। ਆਓ ਬਾਈ ਸਿਆਣਾ।
ਜ਼ੋਰ ਪਿਆ ਨਹੀਂ ਲੱਗਦਾ ਹੈ।
ਨਹੀਂ ਨਹੀਂ ਵੀਰੇ,
ਜ਼ੋਰ ਪਿਆ।
ਮੂਡ ਲੋ ਹੋ ਗਿਆ ਮੇਰੇ।
ਮੰਨ ਜਾ
ਆ ਮੁੰਡੇ ਕਾਰਡ ਇਹ ਨਾਲ ਹੀ ਖੁੱਲਣਾ ਕਹਿੰਦੇ।
ਚੱਲ ਫਿਰ ਜਾ, ਕਿੰਨਾ ਨੰਬਰ ਆ?
ਇੱਕ ਦੋ ਤਿੰਨ, ਖੁੱਲ ਜਾ।
ਓਏ ਭੈਣ ਨੇਰਾ ਮੂਹਰੇ ਕੁੱਟੇ ਨਾ ਪਵੇ।
ਮੈਨੂੰ ਨਹੀਂ ਪਤਾ ਕੀ ਹੋ ਗਿਆ।
ਆ ਕੌਣ ਪਿਆ ਸੁੱਤਾ?
ਹੈਲੋ ਮੁੰਡੇ ਭਾਈ, ਪਤਾ ਕੀ ਹੋ ਗਿਆ, ਕਿਉਂ ਭੱਜ ਰਹੇ ਆ?